15-16 ਸਾਲਾਂ ਬਾਅਦ ਅੱਜ ਘਰੇ ਜਾਊਗੀ। ਹੁਣ ਇੱਥੇ ਆਉਣਾ ਸੀ ਇਹਦੇ ਚਾਚਾ ਜੀ ਨੇ ਲੈਣ ਇਹਨੂੰ। ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਆ, ਲੋਕਾਂ ਨੇ ਪੈਸੇ ਦਿੱਤੇ ਕਿਰਾਏ ਦੇ, ਉਹ ਪੈਸਾ ਲੈ ਕੇ ਇੱਥੇ ਤੱਕ ਪਹੁੰਚੇ ਆ। ਹੁਣ ਵਾਪਸ ਜਾਣ ਦਾ ਕਿਰਾਇਆ ਹੈ ਨਹੀਂ। ਇਹ ਅੱਜ ਤੋਂ 16 ਸਾਲ ਪਹਿਲਾਂ ਘਰੋਂ ਨਿਕਲ ਗਈ। ਪਤਾ ਨਹੀਂ ਵਿਚਾਰੀ ਕਿਵੇਂ ਆਈ, ਕੋਈ ਲੈ ਆਇਆ ਇਹਨੂੰ ਵਿਚਕਾਰ ਕੇ ਵੜਿਆ ਕੇ, ਜਾਂ ਇਹ ਆਪੇ ਆ ਗਈ, ਇਹ ਰੱਬ ਜਾਣਦਾ। 16 ਸਾਲ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੁੰਦਾ ਤੇ 16 ਸਾਲਾਂ ਦਾ ਸਫ਼ਰ ਇਹਦਾ ਕਿੱਦਾਂ ਕੱਟਿਆ, ਉਹ ਇਹਦੀ ਅੰਦਰ ਮੈਮਰੀ ਦੇ ਵਿੱਚ ਹੀ ਹੈ, ਇਹਦੀ ਸੋਚ 'ਚ ਹੀ ਆ। ਨਾ ਇਹ ਲਿਖ ਕੇ ਦੱਸ ਸਕਦੀ ਹੈ, ਇਹਨੂੰ ਲਿਖਣਾ ਨਹੀਂ ਆਉਂਦਾ, ਨਾ ਇਹ ਬੋਲ ਕੇ ਦੱਸ ਸਕਦੀ ਹੈ। ਕਰਿਓ ਜੀ ਅਰਦਾਸ, ਊਸ਼ਾ ਆਪਣੇ ਘਰੇ ਖੁਸ਼ ਰਵੇ, ਜਾ ਕੇ ਆਪਣੇ ਛੋਟੇ ਭੈਣ ਭਰਾਵਾਂ ਦੇ ਵਿੱਚ ਜਾ ਕੇ ਖੁਸ਼ ਰਵੇ। ਮੱਧ ਪ੍ਰਦੇਸ਼ ਦੀ ਇਹ ਲੜਕੀ 16 ਸਾਲਾਂ ਬਾਅਦ ਅੱਜ ਆਪਣੇ ਘਰ ਚੱਲੀ ਆ, ਆਪਣੇ ਪਰਿਵਾਰ ਚੱਲੀ ਆ। ਇਹ ਚਮਤਕਾਰ ਤੋਂ ਘੱਟ ਨਹੀਂ ਇਹ ਗੱਲ ਵੀ ਗੂੰਗੀ ਬੋਲੀ ਜਿਹੜੀ ਸੁਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਉਹਦਾ ਘਰ ਲੱਭ ਗਿਆ। ਕੈਸੀ ਹੈ? ਕੌਣ ਲੈਣੇ ਆਇਆ ਹੈ? ਇੱਕ ਮਿੰਟ ਪੁੱਤ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਊਸ਼ਾ 15-16 ਸਾਲਾਂ ਬਾਅਦ ਅੱਜ ਘਰੇ ਜਾਊਗੀ। ਅੱਜ 15-16 ਸਾਲਾਂ ਬਾਅਦ ਆਪਦੇ ਚਾਚੇ ਨੂੰ ਮਿਲੂਗੀ ਪਹਿਲੀ ਵਾਰ। ਬਾਪ ਇਹਦਾ ਇਹਨੂੰ ਉਡੀਕਦਾ ਉਡੀਕਦਾ ਮਰ ਗਿਆ ਕਹਿੰਦੇ 2-4 ਮਹੀਨੇ ਪਹਿਲਾਂ। ਇਹ ਤੋਂ ਬਿਨਾਂ 8 ਭੈਣ ਭਰਾ ਇਹਦੇ ਹੋਰ ਆ, ਛੋਟੇ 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 8 ਭੈਣ ਭਰਾ ਇਹਦੇ ਹੋਰ ਨੇ। ਜਿਹੜਾ ਇਹਦਾ ਚਾਚਾ ਇਹਨੂੰ ਲੈਣ ਆਇਆ, 7 ਬੱਚੇ ਉਹਦੇ ਆਪਣੇ ਨੇ ਤੇ 9 ਭੈਣ ਭਰਾ ਇਹ ਨੇ, 16 ਭੈਣ ਭਰਾ ਨੇ ਘਰ 'ਚ। ਕਮਾਈ ਦਾ ਸਾਧਨ ਕੀ ਆ? ਉਹ ਕਹਿੰਦੇ ਅਸੀਂ ਘਰੋਂ ਨਿਕਲਦੇ ਆ, ਲੱਕੜੀਆਂ ਜੰਗਲ ਦੇ ਵਿੱਚੋਂ ਲੈ ਕੇ ਆਉਂਦੇ, ਚੀਰ ਕੇ ਕੱਟ ਕੇ ਉਹ ਵੇਚਦੇ ਆ, ਫਿਰ ਰੋਟੀ ਖਾਂਦੇ ਆ, ਫਿਰ ਚੌਲ ਖਾਣ ਨੂੰ ਮਿਲਦੇ ਆ। ਇੰਨੀ ਗਰੀਬੀ ਆ ਘਰ 'ਚ। ਹੁਣ ਇੱਥੇ ਆਉਣਾ ਸੀ ਇਹਦੇ ਚਾਚਾ ਜੀ ਨੇ ਲੈਣ ਇਹਨੂੰ। ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਆ, ਲੋਕਾਂ ਨੇ ਪੈਸੇ ਦਿੱਤੇ ਕਿਰਾਏ ਦੇ, ਉਹ ਪੈਸਾ ਲੈ ਕੇ ਇੱਥੇ ਤੱਕ ਪਹੁੰਚੇ ਆ। ਹੁਣ ਵਾਪਸ ਜਾਣ ਦਾ ਕਿਰਾਇਆ ਹੈ ਨਹੀਂ ਉਹਨਾਂ ਕੋਲ। ਤੇ ਐਸੇ ਹਾਲਾਤਾਂ 'ਚ ਭੈਣ ਗੂੰਗੀ ਵੀ ਆ, ਬੋਲੀ ਵੀ ਆ, ਸੁਣ ਵੀ ਨਹੀਂ ਸਕਦੀ, ਬੋਲ ਵੀ ਨਹੀਂ ਸਕਦੀ। ਇਹ ਅੱਜ ਤੋਂ 16 ਸਾਲ ਪਹਿਲਾਂ ਘਰੋਂ ਨਿਕਲ ਗਈ। ਪਤਾ ਨਹੀਂ ਵਿਚਾਰੀ ਕਿਵੇਂ ਆਈ, ਕੋਈ ਲੈ ਆਇਆ ਇਹਨੂੰ ਵਿਚਕਾਰ ਕੇ ਵੜਿਆ ਕੇ, ਜਾਂ ਇਹ ਆਪੇ ਆ ਗਈ, ਇਹ ਰੱਬ ਜਾਣਦਾ।
ਤਾਂ 16 ਸਾਲ ਇਹਨੇ ਕਿੱਥੇ ਬਤੀਤ ਕੀਤੇ, ਇਹ ਵੀ ਰੱਬ ਹੀ ਜਾਣਦਾ, ਕੁਛ ਨਹੀਂ ਪਤਾ, ਨਾ ਇਹ ਦੱਸ ਪਾਈ ਆ ਨਾ ਸਾਨੂੰ ਪਤਾ। ਸਿਰਫ ਇੰਨਾ ਪਤਾ ਵੀ ਧਾਂਦਰਾ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਲਾਕਾ ਪੈਂਦਾ ਧਾਂਦਰਾ, ਉੱਥੇ ਧਾਂਦਰੇ ਤੋਂ ਪੁਲਿਸ ਸਾਡੇ ਕੋਲੇ ਲੈ ਕੇ ਆਈ ਇਸ ਭੈਣ ਨੂੰ। ਪੁਲਿਸ ਮੁਲਾਜ਼ਮ ਲਖਵਿੰਦਰ ਸਿੰਘ ਸਾਡੇ ਕੋਲੇ ਤੇ ਨਾਲ ਇੱਕ ਲੇਡੀਜ਼ ਪੁਲਿਸ ਸੀਗੇ, ਭੈਣ ਅਕਵੰਤ ਕੌਰ, ਉਹ ਸਾਡੇ ਕੋਲੇ ਇਹਨੂੰ ਛੱਡ ਕੇ ਗਏ। ਇਹ ਭੈਣ ਸਾਡੇ ਕੋਲੇ 11/11/2024 ਨੂੰ ਆਏ, ਅੱਜ 27/1/2025 ਆ, ਮਤਲਬ ਕਰੀਬ 2 ਮਹੀਨੇ ਹੋ ਗਏ ਇਹਨੂੰ ਭੈਣ ਨੂੰ ਸਾਡੇ ਕੋਲ ਆਇਆਂ ਨੂੰ। ਤੇ ਅੱਜ ਇਸ ਭੈਣ ਦਾ ਘਰ ਲੱਭਿਆ। ਊਸ਼ਾ ਡਾਟਰ ਆਫ ਮੁੰਨਾ ਲਾਲ, ਤਹਿਸੀਲ ਭੋਰਾ ਲਾਭ, ਜ਼ਿਲ੍ਹਾ ਮੱਧ ਪ੍ਰਦੇਸ਼, ਪੱਕਾ ਪਤਾ ਡੋਬਰਾ, ਜ਼ਿਲ੍ਹਾ ਰੀਵਾ, ਮੱਧ ਪ੍ਰਦੇਸ਼। ਰੀਵਾ, ਜ਼ਿਲ੍ਹਾ ਮੱਧ ਪ੍ਰਦੇਸ਼ ਇਹਦੀ ਬਾਂਹ ਦੇ ਉੱਤੇ ਲਿਖਿਆ ਹੋਇਆ ਸੀਗਾ। ਇਹ ਅਸੀਂ ਫੋਟੋ ਸ਼ੇਅਰ ਕੀਤੀ ਸੀ ਜਦੋਂ ਇਹ ਭੈਣ ਸਾਨੂੰ ਮਿਲੀ ਸੀਗੀ। ਇਹ ਫੋਟੋ ਨੂੰ ਦੇਖ ਕੇ ਸਾਡੇ ਟੀਮ ਦੇ ਮੈਂਬਰ ਸੁਭਾਸ਼ ਜੀ ਸਾਡੇ ਨਾਲ ਜੁੜੇ ਹੋਏ ਨੇ। ਵੀਰ ਜੀ ਸਾਨੂੰ ਜ਼ਿੰਦਗੀ 'ਚ ਇੱਕੋ ਵਾਰੀ ਮਿਲੇ ਆ, ਪਰ ਸੋਸ਼ਲ ਮੀਡੀਆ ਰਾਹੀਂ ਸਾਡੇ ਨਾਲ ਜੁੜੇ ਸੁਭਾਸ਼ ਜੀ। ਉਹਨਾਂ ਨੇ ਹੁਣ ਤੱਕ ਕਿੰਨੇ ਹੀ ਬੰਦਿਆਂ ਦੇ ਘਰ ਲੱਭਤੇ ਜਿਨ੍ਹਾਂ ਨੂੰ ਆਪੋ ਆਪਣੇ ਟਿਕਾਣਿਆਂ ਤੇ ਹੁਣ ਤੱਕ ਪਹੁੰਚਦਾ ਕਰਤਾ। ਅੱਜ ਇਸ ਭੈਣ ਦਾ, ਜਿਹੜੀ ਗੂੰਗੀ ਵੀ ਆ ਤੇ ਬੋਲੀ ਵੀ ਆ, ਸੁਣ ਵੀ ਨਹੀਂ ਸਕਦੀ ਤੇ ਬੋਲ ਵੀ ਨਹੀਂ ਸਕਦੀ ਸੀ, ਇਸ ਭੈਣ ਦਾ ਵੀ ਘਰ ਲੱਭਤਾ ਸੁਭਾਸ਼ ਜੀ ਦੇ ਕਰਕੇ। ਸੁਭਾਸ਼ ਜੀ ਦੇ ਉਪਰਾਲੇ ਸਦਕਾ ਅੱਜ ਊਸ਼ਾ ਆਪਣੇ ਘਰੇ ਜਾਊਗੀ। ਬਾਕੀ ਅੱਜ ਮਿਲਾਉਂਦੇ ਹੁਣ ਆਪਾਂ ਊਸ਼ਾ ਦੇ ਚਾਚੇ ਨੂੰ। ਆ ਜਾ ਊਸ਼ਾ ਭੈਣੇ। ਤੇ ਊਸ਼ਾ ਦਾ ਚਾਚਾ ਇਹਨੂੰ ਮਿਲਣ ਆਇਆ ਹੁਣ। ਉਹਦਾ ਨਾਮ ਹੈਗਾ, ਕੀ ਨਾਂ ਇਹਨਾਂ ਦਾ? ਕੌਣ ਹੈ? ਜੱਫੀ ਪਾ ਲਓ। ਗਰੀਬੀ ਤੇ ਗਰੀਬੀ ਦੇ ਹਾਲਾਤ ਕੱਪੜਿਆਂ ਤੋਂ, ਲੀੜਿਆਂ ਤੋਂ ਝਲਕਦੇ ਆ ਵਿਚਾਰੇ ਦੇ। ਲੇਡੀ ਸ਼ਾਲ ਲੈ ਕੇ ਆਇਆ ਬਾਈ, ਬਹੁਤ ਮਾੜੇ ਹਾਲਾਤਾਂ 'ਚ, ਗੰਦੇ ਕੱਪੜੇ ਪਾਏ ਹੋਏ।
अरे सुबह मार डाला बाप का, मार डाला बाप का, मार डाला।
चाचा, चाचा, छोटा भाई, पापा का छोटा भाई। पापा, तुम्हारे पापा चल बसे, पापा मर गए। तुम्हारे पिताजी? इसको समझाओ, इसके पापा चल बसे हैं।
नहीं आए। दुई भाई हैं, दुई भाई में एक भाई बचन के सहारे पे वाला नहीं गया घर, ना घर ना बगल।
कोई बात नहीं, मत रो, मत रो आप। आपका नाम क्या है?
छोटे लाल।
हैं? छोटे लाल।
जी।
छोटे लाल, रोना मत, कोई बात नहीं। हमारी ये बहन जैसी है, हमने इस बहन का अपनी तरफ से जितना भी 2.5 महीना हो गया हमारे पास आए हुए, हमने पूरा ख्याल रखा है इसका। इससे पहले जो कहाँ पे रही हमें कुछ नहीं पता, पुलिस छोड़ के गई हमारे पास इसको। तो वो कहाँ पुलिस ने बताया भी वहाँ पे चौक में घूम रही थी कितने दिन से, तो वहाँ से वो यहाँ हमारे पास लेके आए। तो इसको ये बोल नहीं सकती, लिख नहीं सकती, कुछ भी बता नहीं सकती ये कहाँ थी इतना टाइम, किसके पास थी।
हाथ में लिखा हुआ है ये।
हाँ, जहाँ पे लिखा हुआ, यहीं से घर ढूंढा ना, यही फोटो से हमें घर, सुभाष जी ने घर ढूंढा।
मेला। मेला लगता है जतरी के, वहाँ गए हैं।
अच्छा, मेला में लिखवाया था।
जी।
पहले भी गुम जाता था घर से, गूंगा होने की वजह से इधर उधर चला जाता था, है ना? तो फिर इसीलिए आप लोगों ने जहाँ पे इसका नाम गुदवा दिया।
जी।
जो इसके दूसरे भाई बहन है वो सब ठीक है?
हाँ, कहीं भी जाएगा तो पता मिल जाएगा, ऐसे लिखा।
इसी वजह से मिल गया आपका घर, नहीं तो हमें तो पता नहीं चलना था, क्योंकि ये बोल नहीं सकती, ये सुन नहीं सकती, पढ़ नहीं सकती, लिख नहीं सकती। <clears throat> तो जो इस पे गुदा हुआ था ना नाम गांव का, तो वहीं से हमने धीरे धीरे करके आपका घर ढूंढा है। कोई बात नहीं, कोई बात नहीं बहन। ये चाचा आए हैं, चाचा, चाचा रो रहे हैं, रो रहे हैं। रोना नहीं है क्या? रोना नहीं है। हाँ। इनको नए नए कपड़े देते हैं, नए ऐसे कपड़े, नए अंदर से इनको।
इतने है नहीं।
उनको किराए के पैसे दे देंगे, इनको पैसा किराए के लिए बोलो, दे देंगे हम, रख लो। ओ waheguru. 16 साल बाद मिली आपको?
जी।
16 साल पहले गुम गई थी घर से। अब इनके साथ जाना है गांव? गांव जाएगी। 16 साल पहले जब गुम गया घर से तो कहाँ गई थी ये घर से, क्या करने गई थी?
ये खाना बनाया और आगे तो घर में सुबह उठा तो गौ के गोबर से लीप दिया है। ये खाना बनाई थी और खाना बना के धर दिया है। हम लोग लकड़ी के चले गया था तो ये खाना बना के अब ऐसे मूंद दिया और मूंद के फिर चली गई। हाँ, कहीं कहीं चली जाती है तो उसे फिर चली गई बना के खाना। हम लोग आने लगे लेके ढूंढने लागे, रोबे लागे।
बहुत ढूंढा, मिला नहीं। ਹਾਂਜੀ ਸੁਭਾਸ਼ ਜੀ।
ਜੀ ਸਰ, ਜੀ ਸਰ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਨਹੀਂ, ਧੰਨਵਾਦ ਜੀ, ਅੱਜ ਇੱਕ ਹੋਰ ਭੈਣ ਦਾ ਘਰ ਲੱਭਿਆ ਊਸ਼ਾ ਦਾ, ਉਹ ਪਰਿਵਾਰ ਲੈਣ ਆਇਆ ਜੀ, ਉਹਦਾ ਚਾਚਾ ਊਸ਼ਾ ਦਾ।
ਅੱਛਾ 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 ਜੀ, ਅੱਛਾ।
ਉਹ ਜਿਹੜੀ ਕੁੜੀ ਬੋਲ ਨਹੀਂ ਸਕਦੀ ਸੀ ਨਾ, ਸੁਣ ਨਹੀਂ ਸਕਦੀ ਸੀ।
ਹਾਂਜੀ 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 ਹਾਂਜੀ, ਜਬੂ ਦਾ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਉਹ ਮੱਧ ਪ੍ਰਦੇਸ਼ ਚੋਂ ਆਏ ਜੀ, ਹਾਂਜੀ।
ਹਾਂ, ਮੱਧਿਆ ਤੋਂ, ਰੇਵਾ ਤੋਂ, ਹਾਂ।
ਚਲੋ ਜੀ, ਸ਼ੁਕਰ ਹੈ ਜੀ, ਆ ਗਏ, ਲੈਣ ਆ ਗਏ ਵੀ ਸ਼ੁਕਰ ਹੈ ਜੀ।
ਚਲੋ ਧੰਨਵਾਦ ਜੀ ਸੁਭਾਸ਼ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਕਿੰਨੇ ਮੈਂਬਰਾਂ ਦੇ ਹੁਣ ਤੱਕ ਘਰ ਲੱਭ ਲਏ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਕੋਈ ਨੀ, ਸੇਵਾ ਲਾਈ ਰੱਖੋ ਜੀ, ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ, ਬਲਕਿ ਤੁਸੀਂ ਇਸ ਤਰ੍ਹਾਂ ਦੀ ਹੁਕਮ ਕਰਦੇ ਹੋ, ਆਪਾਂ ਨਾਲ ਹੀ ਖੁਸ਼ੀ ਹੁੰਦੀ ਕੰਮ ਕਰਨ।
ਧੰਨਵਾਦ ਸੁਭਾਸ਼ ਜੀ, ਧੰਨਵਾਦ।
ਇਹਦਾ ਵੀ ਲੱਭਦਾ ਜੀ, ਜਿਹੜਾ ਕੱਲ ਤੁਹਾਡੇ ਕੋਲ ਇੱਕ ਛੱਡ ਕੇ ਗਏ ਆ ਨਾ ਜੀ, ਬਜ਼ੁਰਗ, ਉਹ ਸਰਦਾਰ ਛੱਡ ਕੇ ਗਏ ਆ ਜਿਹੜਾ ਇੱਕ ਛੋਟਾ ਜਿਹਾ ਕੱਦ ਦਾ, ਉਹਨੂੰ ਉਹ ਉੱਥੇ ਦਾ ਹੈ ਜੀ, ਨਹੌਤਾ ਪਿੰਡ ਬੋਲਦਾ ਆਪਣਾ ਜੀ, ਝਾਰਖੰਡ ਦਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹਦਾ ਵੀ ਮਿਲ ਗਿਆ ਜੀ ਘਰ।
ਚਲੋ ਬਹੁਤ ਸ਼ੁਕਰੀਆ ਸੁਭਾਸ਼ ਜੀ, ਬਹੁਤ ਚੰਗਾ ਕੀਤਾ।
ਹਾਂਜੀ ਹਾਂਜੀ, ਠੀਕ ਹੈ ਜੀ, thank you.
Okay ਜੀ, ਓਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਭੈਣ ਕਿੰਨੀ ਖੁਸ਼ ਆ, ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਪਰ ਉਹਦੀਆਂ ਚਿਹਰੇ ਤੋਂ, ਉਹਦੇ ਭਾਵਨਾਵਾਂ ਤੋਂ ਪਤਾ ਲੱਗਦਾ ਵੀ ਉਹ ਕਿੰਨੀ ਖੁਸ਼ ਆ, ਅੱਜ ਆਪਣੇ ਘਰ ਜਾ ਰਹੀ ਹੈ ਆਪਣੇ ਚਾਚਾ ਦੇ ਨਾਲ ਮਿਲ ਕੇ। ਕਿੰਨੇ ਦਿਨਾਂ ਤੋਂ ਇਹ ਕਹਿ ਰਹੀ ਸੀ। ਨਹੀਂ ਨਹੀਂ ਬਾਬਾ ਜੀ, ਨਹੀਂ, ਅਰੇ ਨਹੀਂ ਬਾਬਾ, रोइए मत, रोइए मत, कोई बात नहीं, हम आपके साथ हैं।
आपके बाप हो हमारे।
नहीं भाई साहब, अरे हम कौन है, हम तो कुछ भी नहीं है भाई, कुछ नहीं।
आप न हो तो कहाँ से मिल जाते।
अरे नहीं, भगवान सबके लिए करता, किसी और का ड्यूटी लगा देता हूँ, हम थोड़ी ना किसको ढूंढे हैं, भगवान ने ढूंढे हैं, सुभाष जी जैसे लोगों ने ढूंढे हैं, हैं? भगवान करता है सब।
रोइए मत आप, आप भगवान का शुक्रिया कीजिए, इसका घर मिल गया है, आपको मिल गई है जी लड़की, है ना? भगवान का शुक्र है। आप इसके पिताजी का ड्यूटी निभाने के लिए इधर आए हो, तो बहुत बहुत धन्यवाद आप लोगों का भी। तो इसका जो छोटा भाई बहन है?
बस छोटे छोटे, इतने से, इतने से तो।
सभी छोटे छोटे से बड़े हैं सब। आठ भाई बहन है और नौवीं जे।
हाँ। हाँ।
ठीक। वो क्या करते, कैसे खाना चलता है, घर का खाना पानी कैसे चलता है?
हाँ, सर, वो लकड़ी ले आते हैं, उसको बेचते हैं।
लकड़ी लेकर जंगल से?
हाँ, जंगल से लाते, बेचते हैं बाजार में, तो फिर सीधा पिसान ले जाते हैं, सबको खिलाते हैं। हम अपने बच्चे खिलाते हैं, इनको बच्चे खिलाते हैं।
जो आपका भाई था, जब जिंदा था, वो भी यही काम करते थे, लकड़ी का काम करते थे?
जी, जी।
सभी लोग लकड़ी का काम करते हैं आपके गांव में?
जी, जंगल है।
जंगल में है। स्कूल जाते हैं बच्चे, स्कूल?
हाँ।
स्कूल है आपके गांव में?
हाँ जी, जी।
इसका जो भाई बहन है, वो स्कूल पढ़ता है?
हाँ, भेजते हैं। नहीं जाते हैं तो मार के भेजते हैं उसको।
कभी कभी जाते हैं?
हाँ।
रोज जाते हैं?
नहीं, दो बच्चे रोज जाते हैं।
दो बच्चे जाते हैं।
हाँ।
आठ में से दो बच्चे जाते हैं।
हाँ।
और सात आपके हैं?
जी।
आठ इनके हैं?
जी।
और उनमें से दो बच्चे पढ़ाई कर रहे हैं?
जी।
15 बच्चों में से दो बच्चे स्कूल जा रहे हैं।
हमारे भी जा रहे हैं।
ਸਾਡੇ ਕੋਲ ਇਸ ਭੈਣ ਨੂੰ, ਜਿਵੇਂ ਤੁਹਾਨੂੰ ਦੱਸਿਆ, ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਧਾਂਦਰਾ ਥਾਣੇ ਦੇ ਇਲਾਕੇ ਦੇ ਵਿੱਚੋਂ ਇਹ ਭੈਣ ਮਿਲੀ। ਰਾਤ ਨੂੰ 9 ਵਜੇ ਸਾਡੇ ਕੋਲ ਇੱਥੇ ਪਹੁੰਚੇ ਉਹ ਲੈ ਕੇ ਭੈਣ ਨੂੰ ਨਾਲ। ਤੇ ਇੱਥੇ ਜਦੋਂ ਉਹਨਾਂ ਨੇ ਆ ਕੇ ਦੱਸਿਆ ਵੀ ਪੁਲਿਸ ਸਟੇਸ਼ਨ ਬਸੰਤ ਐਵੀਨਿਊ ਤੋਂ ਆਏ ਹਾਂ ਅਸੀਂ, ਵੀ ਸਾਨੂੰ ਇਹ ਕੁੜੀ ਸੜਕ ਤੇ ਮਿਲੀ ਹੈ ਘੁੰਮਦੀ, ਵੀ ਇਹ ਬੋਲ ਨਹੀਂ ਸਕਦੀ, ਨਾ ਇਹ ਦੱਸ ਸਕਦੀ ਹੈ ਕੁਛ। ਤਾਂ ਅਕਵੰਤ ਕੌਰ ਭੈਣ ਨੇ ਤੇ ਲਖਵਿੰਦਰ ਸਿੰਘ ਨੇ, ਇਹ ਦੋਨੋਂ ਪੁਲਿਸ ਮੁਲਾਜ਼ਮਾਂ ਨੇ ਇਸ ਭੈਣ ਨੂੰ ਸਾਡੇ ਤੱਕ ਪਹੁੰਚਦਾ ਕੀਤਾ ਸੀ। ਉਸ ਤੋਂ ਬਾਅਦ ਫਿਰ ਸੁਭਾਸ਼ ਜੀ ਨੇ ਇਹਨਾਂ ਦੇ ਘਰ ਦੇ ਨੰਬਰ ਲੱਭੇ ਪੁਲਿਸ ਦੇ ਰਾਹੀਂ ਕਿਵੇਂ ਨਾ ਕਿਵੇਂ ਕਰਕੇ। ਫਿਰ ਇਹਦੇ ਭਰਾਵਾਂ ਨਾਲ ਗੱਲ ਹੁੰਦੀ ਸੀ ਤਾਂ ਉਹ ਕੋਈ ਵੀ ਚੱਜ ਨਾਲ ਪਹਿਲਾਂ ਕੋਈ ਗੱਲ ਨਾ ਤਾਂ ਦੱਸਦੇ ਸੀ ਕੁਛ, ਨਾ ਸਾਨੂੰ ਸਮਝਾਉਂਦੇ ਸੀ ਕੁਛ। ਤਾਂ ਪਿਛਲੇ ਕਰੀਬ ਮਹੀਨੇ ਡੇਢ ਮਹੀਨੇ ਤੋਂ ਅਸੀਂ ਲਗਾਤਾਰ ਸੰਪਰਕ ਦੇ ਵਿੱਚ ਸੀਗੇ ਤੇ ਅੱਜ ਬਹੁਤ ਧੰਨਵਾਦ ਹੈ ਇਹਨਾਂ ਦੇ ਚਾਚਾ ਜੀ ਦਾ, ਛੋਟੇ ਲਾਲ ਜੀ ਦਾ, ਜਿਹੜੇ ਆਪਣੀ ਧੀ ਨੂੰ ਲੈਣ ਆਏ ਆ, ਕਿਉਂਕਿ ਊਸ਼ਾ ਦੇ ਪਾਪਾ ਦੀ ਡੈਥ ਹੋ ਚੁੱਕੀ ਆ। ਆਪਣੇ ਅੱਠ ਬੱਚਿਆਂ ਨੂੰ ਛੱਡ ਕੇ ਇਹਦੇ ਫਾਦਰ ਸਾਹਿਬ ਇਸ ਦੁਨੀਆ ਤੋਂ ਜਾ ਚੁੱਕੇ ਨੇ ਤੇ ਹੁਣ ਉਹਦੀ ਜ਼ਿੰਮੇਵਾਰੀ, ਅੱਠ ਬੱਚੇ ਭਰਾ ਦੇ ਆ ਤੇ ਸੱਤ ਇਹਦੇ ਆਪਣੇ ਆ।
ਤੇ ਨੌਵੀਂ ਇਹ ਭੈਣ ਆ ਜਿਹੜੀ, ਇਹ ਵੀ ਹੁਣ ਵਾਪਸ ਚੱਲੀ ਆ। ਮੰਨ ਲਓ ਇਹ 17 ਬੱਚਿਆਂ ਦੀ ਡਿਊਟੀ ਆ, ਜਿਹੜੀ ਜ਼ਿੰਮੇਵਾਰੀ ਆ, ਇਹ 16 ਬੱਚਿਆਂ ਦੀ ਛੋਟੇ ਲਾਲ ਜੀ ਦੀ ਆ। ਤੇ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਵੇਚਦੇ ਨੇ ਤੇ ਫਿਰ ਉਹਨਾਂ ਲੱਕੜਾਂ ਦੇ ਨਾਲ ਵੇਚ ਕੇ ਫਿਰ ਉਹ ਪੈਸਾ ਆਉਂਦਾ ਤੇ ਉਹਦੀ ਰੋਟੀ ਖਾਂਦੇ ਨੇ। ਤੇ भाड़ा भी नहीं था आपके पास?
हाँ, दूसरे से मांग के आए सर।
मांग के लेके आए हो?
हाँ, अभी 2 महीना भाई खत्म हो गया, उसके काम में लगाया, दवाई ववाई लकड़ी बेच बेच लाते, बच्चों को खवाते रहे, बाहर बचते नहीं था। आपके फोन जाता रहे तो आपका भाड़े में रहता है। एक आदमी आया परदेस से, उससे मांगे मांगे सर और गिनती गई। मेरा जाना समझा नहीं, हम पढ़े लिखे नहीं है, तो ये पढ़े लिखे हैं, इनको हम बुला लिया, हम चलो तुम्हारे जाना है।
इस भाई को लेके आए।
हाँ।
भाई, आपका नाम क्या है?
रितेश कुमार।
ਰਿਤੇਸ਼ ਕੁਮਾਰ, ਧੰਨਵਾਦ ਆਪਕਾ। ਰਿਤੇਸ਼ ਜੀ ਨਾਲ ਆਏ ਨੇ। ਇਹ ਥੋੜਾ ਪੜ੍ਹਿਆ ਲਿਖਿਆ ਵਾ, ਇਹ ਪਿੰਡ ਦਾ ਹੀ ਮੁੰਡਾ, ਉੱਥੋਂ ਆਪਣੇ ਪਿੰਡ ਦੇ ਬੰਦੇ ਨੂੰ ਨਾਲ ਲੈ ਕੇ ਛੋਟੇ ਲਾਲ ਜੀ ਰਿਤੇਸ਼ ਜੀ ਨੂੰ ਲੈਣ ਲਈ ਆਏ ਨੇ ਊਸ਼ਾ ਨੂੰ। ਤੇ ਇੱਕ ਤਾਂ ਇਹਨਾਂ ਨੂੰ ਕੱਪੜੇ ਕਢਾ ਕੇ ਦੱਸਦਾ, ਮਨੀਸ਼ ਨੂੰ ਬੁਲਾਈ, ਉਹਨੂੰ ਕਿ ਇਹਨਾਂ ਨੂੰ ਦੋ ਪੰਜ ਸੱਤ ਸੂਟ ਕੱਪੜਿਆਂ ਦੇ ਤੇ ਪੰਜ ਸੱਤ ਸੂਟ ਤੇ ਇਹਦੇ ਤਾਂ ਕਢਾਈ ਦਿਓਗੇ ਤੁਸੀਂ, ਪਾਏ ਪਏ ਹਨਾ?
ਸੀਤੇ ਹੋਏ ਕਢਾਏ ਆ, ਪਤਾ ਨਹੀਂ ਹੁਣ ਕਿੱਦਾਂ ਦੇ ਪਾਉਂਦੇ ਉੱਥੇ।
ਨਹੀਂ, ਕੋਟੀਆਂ ਦੇ ਦਿਓ, ਬੂਟ ਦੇ ਦਿਓ ਹਨਾ, ਆਹ ਸ਼ਾਲ ਹੋਰ ਵੀ ਪੰਜ ਸੱਤ ਦੇ ਦਿਓ, ਅਣਸੀਤੇ ਵੀ 10 ਸੂਟ। ਨਹੀਂ ਸਕਦੇ ਇਹਨਾਂ ਦੇ ਮੇਜ਼ ਦੇ ਕੱਪੜੇ ਕਢਾ ਦਿਓ ਇਹਨੂੰ, ਜੈਕਟਾਂ ਜੁਕਟਾਂ, ਪੈਂਟਾਂ ਪੁੰਟਾਂ, ਇਹਦੇ ਵੀ ਬਾਈ ਨੂੰ ਦੇ ਦਿਓ ਇੱਕ ਦੋ ਹਨਾ, ਲੋਈਆਂ ਕਢਾ ਦੇ, ਜਿੰਨੇ ਵੱਧ ਤੋਂ ਵੱਧ ਲਿਜਾ ਸਕਦੇ ਇਹਨਾਂ ਨੂੰ ਦੋ ਪੰਡਾਂ ਕੱਪੜਿਆਂ ਦੀਆਂ ਭਰ ਕੇ ਦਿਓ।
ਸ਼ਾਲ ਵਗੈਰਾ ਮੈਂ ਕਢਾ ਦਿੰਦੀ।
ਠੀਕ ਆ, ਇੱਕ ਰਾਸ਼ਨ ਦੀ ਕਿੱਟ ਦੇ ਦਿਓ ਨਾਲ, ਤੇ जो बूट बाट सब कुछ। कोई बात नहीं छोटे लाल जी, आपका जो इधर से जाने का भाड़ा लगे, आप रितेश जी आज ही वापस जाना है या कल जाओगे?
जी, आज ही जाएंगे।
देखिए, हम टिकट करवाने की कोशिश करते हैं, यदि आपका टिकट हो जाएगा तो आज का दिन रुक जाइए आप, कल का टिकट हम पता कर लेते हैं सुबह।
नहीं, कंफर्म टिकट नहीं मिल पाएगी ना।
ओ सर।
नहीं, तत्काल में भी नहीं हो पाएगी?
नहीं, तत्काल जनरल की मिल जाती है।
हाँ।
सर, हमने
वो आपको भी मिल जाएगी?
जी।
वहां पे मिल जाती है आपको? अब वही लेके आए हो?
जी।
कितने का टिकट लगा आने का?
टिकट हो गया, जैसे अपने गांव से आया, 500 की टिकट कटी थी दिल्ली के लिए। फिर दिल्ली से यहाँ आए लुधियाना के लिए, 250 की कटी, 120 पीस।
250। मान लो 750 एक बंदे का भाड़ा लग गया है ना, और दोनों बंदों का 1500, 2000 रुपये आप लोगों का भाड़ा लगा आते वक्त, है ना?
हाँ।
अभी जाते वक्त ये भी हो गई है तो आपका 3000 रुपया भाड़ा लग जाएगा, है ना?
जी।
कोई बात नहीं, हम आपको भाड़ा का
छोटे छोटे बच्चे छोड़ के चले आए हैं, अब हम जाएंगे तो मेरा घर वाले हम जाएंगे, दो आदमी तब तो जाएंगे जंगल, नहीं तो अब 3 दिन से चले हैं, 3 दिन के। अब वहाँ से अब पहुँचेंगे तो फिर जंगल जाएंगे, लाएंगे लकड़ी, और सब बैठे होंगे घर में हमको ताके, 3 दिन हो गया।
जी, 2000 रुपये ये लीजिए, 1000 पहले दे दिया मैंने, ये 3000 रुपये आपको, ठीक है? कोई बात नहीं, जो भाड़ा लगेगा वो कपड़ा लीड़ा भी हम दे के भेजेंगे, खाने पीने का सामान भी हम देकर भेजेंगे। ਫਰੂਟ ਫਰਾਟ ਹੋਰ ਸਮਾਨ ਨਾਲ ਦੇ ਕੇ ਭੇਜਿਓ ਇਹਨਾਂ ਨੂੰ, ਰਸਤੇ 'ਚ ਜਿਹੜਾ ਖਾ ਪੀ ਲੈਣਗੇ, ਠੀਕ ਹੈ? ये तू भी रख ले उषा, भाई की तरफ से, ठीक है? हाँ, कोई बात नहीं, कोई बात नहीं। ਇਹਨਾਂ ਭੈਣਾਂ ਦੇ ਨਾਲ ਪਤਾ ਨਹੀਂ ਕਿਹੜਾ ਰਿਸ਼ਤਾ ਹੈ ਨਾ, ਕਿਹੜੇ ਜਨਮਾਂ ਦਾ ਕੋਈ ਰਿਸ਼ਤਾ ਨਿਭਾਉਂਦੇ ਹਾਂ ਅਸੀਂ, ਤੇ ਕਿਵੇਂ ਇਹ ਭੈਣ ਸਾਨੂੰ ਮਿਲਦੀ ਆ ਹਨਾ, ਪੁਲਿਸ ਸਟੇਸ਼ਨ ਤੋਂ ਲੈ ਕੇ ਆਉਂਦੇ ਨੇ ਉਹ, ਕਿੱਦਾਂ ਅਸੀਂ ਇਹਦੀ ਵੀਡੀਓ ਫੋਟੋ ਸ਼ੇਅਰ ਕਰਦੇ ਹਾਂ, ਕਿੱਦਾਂ ਇੱਕ ਵੀਰ ਸੁਭਾਸ਼ ਜੀ ਉਹ ਫੋਟੋ ਨੂੰ, ਵੀਡੀਓ ਨੂੰ ਦੇਖਦੇ ਨੇ, ਉਹ ਇਹਨਾਂ ਦਾ ਘਰ ਲੱਭਦੇ ਨੇ ਤੇ ਇਹ 16 ਸਾਲਾਂ ਬਾਅਦ ਆਪਦੇ ਪਰਿਵਾਰ ਨੂੰ ਮਿਲ ਰਹੀ ਹੈ। 16 ਸਾਲ ਪਹਿਲਾਂ ਘਰੋਂ ਰੋਟੀਆਂ ਬਣਾ ਕੇ ਦੱਸਦੇ ਆ ਵੀ ਇਹ ਘਰੋਂ ਨਿਕਲੀ ਸੀਗੀ ਤੇ ਲੱਭੀ ਹੋਈ ਨਹੀਂ ਮੁੜ ਕੇ, ਕਿਉਂਕਿ ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਕਿਸੇ ਦੇ ਭੁਲੇਸੇ 'ਚ ਆ ਗਈ ਜਾਂ ਕਿੱਦਾਂ ਕਿਵੇਂ ਪੰਜਾਬ ਕਿੱਦਾਂ ਪਹੁੰਚੀ, ਇਹ ਤੇ ਇਹੀ ਜਾਣਦੀ ਆ। ਫਿਰ ਇਹ 16 ਸਾਲ ਕਿੱਥੇ ਰਹੀ, ਇਹ ਵੀ ਇਹੀ ਜਾਣਦੀ ਆ। ਇਹਦੇ ਨਾਲ ਕੀ ਬੀਤਿਆ, ਕੀ ਹੋਇਆ, ਹੋ ਸਕਦਾ ਇਹਦੀ ਕੋਈ ਮੈਰਿਜ ਹੋ ਗਈ ਹੋਵੇ ਕਿਤੇ, ਹੋ ਸਕਦਾ ਇਹਦੇ ਬੱਚੇ ਵੀ ਹੋਏ ਹੋਣ, ਪਤਾ ਨਹੀਂ, ਰੱਬ ਹੀ ਜਾਣਦਾ ਕਿੱਥੇ ਰਹੀ ਇਹ। 16 ਸਾਲ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੁੰਦਾ ਤੇ 16 ਸਾਲਾਂ ਦਾ ਸਫ਼ਰ ਇਹਦਾ ਕਿੱਦਾਂ ਕੱਟਿਆ, ਉਹ ਇਹਦੀ ਅੰਦਰ ਮੈਮਰੀ ਦੇ ਵਿੱਚ ਹੀ ਹੈ, ਇਹਦੀ ਸੋਚ 'ਚ ਹੀ ਆ। ਨਾ ਇਹ ਲਿਖ ਕੇ ਦੱਸ ਸਕਦੀ ਹੈ, ਇਹਨੂੰ ਲਿਖਣਾ ਨਹੀਂ ਆਉਂਦਾ, ਨਾ ਇਹ ਬੋਲ ਕੇ ਦੱਸ ਸਕਦੀ ਹੈ। ਕੈਸੀ ਕੁਦਰਤ ਆ ਦੇਖੋ, ਕਈ ਵਾਰੀ ਆਪਾਂ ਊਈਂ ਬੇਫਾਲਤੂ ਹੀ ਬੋਲੀ ਜਾਂਦੇ ਆ ਤੇ ਇਹ ਇੱਕ ਲਫ਼ਜ਼ ਵੀ ਨਹੀਂ ਬੋਲ ਸਕਦੀ ਵਿਚਾਰੀ। ਕਈ ਵਾਰੀ ਅਸੀਂ ਬੇਫਾਲਤੂ ਹੀ ਸੁਣੀ ਜਾਂਦੇ ਆ, ਇਹ ਸਾਡੀ ਆਵਾਜ਼ ਵੀ ਨਹੀਂ ਸੁਣ ਸਕਦੀ। ਇਹ ਉਹਦੇ ਰੰਗ ਆ ਭਾਈ। ਪਰ ਅੱਜ ਸਾਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਇਸ ਗੱਲ ਦੀ ਵੀ ਅਸੀਂ ਇਸ ਚੀਜ਼ ਦੇ ਗਵਾਹ ਬਣੇ ਆ, ਇਸ ਚੀਜ਼ ਦਾ ਹਿੱਸਾ ਬਣੇ ਆ। ਇਹ ਉੱਥੇ ਛੋਟੇ ਛੋਟੇ कितने हैं?
हमारे इनके रहती, यही बताती, हमारे इसके तरफ हम रहते रहे, बाप के लगे नहीं रहते।
अच्छा, इसी के साथ रहती थी। हाँ। जी चाचा, चाचा, चाची भी है, चाची है घर पे। ਕਿੰਨੀ ਖੁਸ਼ ਹੋਈ ਫਿਰਦੀ ਅੱਜ। ਤੇ ਨਹੀਂ ਤਾਂ ਜਦੋਂ ਮੈਂ ਨਾ ਉਧਰ ਬੀਬੀਆਂ ਵਾਲੇ ਪਾਸੇ ਜਾਂਦਾ ਸੀਗਾ ਤੇ ਇਹ ਮੈਨੂੰ ਮੰਨ ਲਓ ਇਹਨੇ ਇਸ਼ਾਰਾ ਮਾਰਨਾ ਵੀ ਮੈਂ ਏਦਾਂ ਏਦਾਂ ਇਸ਼ਾਰਾ। ਹੁਣ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਹਿੰਦੇ ਕੀ ਆ ਇਹ, ਹਨਾ। ਸਾਨੂੰ ਐਂ ਲੱਗਦਾ ਵੀ ਪਤਾ ਨਹੀਂ ਆਪਦੇ ਬੱਚਿਆਂ ਦੀ ਗੱਲ ਕਰਦੀ ਹੈ ਕਿਤੇ ਇਹ, ਵੀ ਇਹ ਕਹਿੰਦੀ ਹੈ ਵੀ ਮੇਰੇ ਬੱਚੇ ਆ ਨਿੱਕੇ ਨਿੱਕੇ ਕੋਈ। ਅੱਜ ਪਤਾ ਲੱਗਿਆ ਵੀ ਇਹਦੇ ਨਿੱਕੇ ਨਿੱਕੇ ਭੈਣ ਭਰਾ ਨੇ ਅੱਠ, ਨੌਵੀਂ ਇਹ।
ਅੱਠਾਂ ਭੈਣਾਂ ਭਰਾਵਾਂ ਦੀ ਜ਼ਿੰਮੇਵਾਰੀ ਹੁਣ ਗਾਂਹ ਜਾ ਕੇ ਇਹਦੇ ਵੀ ਸਿਰ ਪੈਣੀ ਆ। ਹੁਣ ਗਾਂਹ ਮਾਂ ਵਾ ਇਕੱਲੀ ਘਰੇ ਤੇ ਇਹ ਦੋਨੋਂ ਜਾਣੀਆਂ, ਤੇ ਪਰਮਾਤਮਾ ਨੂੰ ਜੋ ਮਨਜ਼ੂਰ। ਤੇ ਪਰ छोटे लाल जी जैसे बहुत बहुत धन्यवाद, आप लेने आए इनको। हमारे पास ऐसे भी लोग हैं जिनके घर का हमें पता है, उनको भी पता है, पर कोई लेने नहीं आता, कोई देखने नहीं आता, कोई पूछने नहीं आता, क्योंकि उनको पता है भी हम लेके आएंगे, उनको संभालना पड़ेगा।
अब सर, बाप मारने दौड़ते रहे हैं, हम इसको बाप को डांटते रहे हैं, काहे मारते हो बच्चे को? तो फिर हमारे घर वाले लगे भाग जाती है हमारे लोग का।
क्यों भाग क्यों जाती है?
जैसे मार देते, बिगड़ देते हैं तो हम गुस्सा आ जाती है तो मेरे घर हाँ,
हाँ, तेरे पास आ जाती है, चाची के साथ आ जाती है। जब पापा मम्मी घूरते हैं तो आपकी तरफ आ जाती है।
हाँ।
ਚਲੋ, ਬਹੁਤ ਬਹੁਤ ਧੰਨਵਾਦ ਆਪਕਾ। ਕਰਿਓ ਜੀ ਅਰਦਾਸ, ਊਸ਼ਾ ਆਪਣੇ ਘਰੇ ਖੁਸ਼ ਰਵੇ, ਜਾ ਕੇ ਆਪਣੇ ਛੋਟੇ ਭੈਣ ਭਰਾਵਾਂ ਦੇ ਵਿੱਚ ਜਾ ਕੇ ਖੁਸ਼ ਰਵੇ। ਮੱਧ ਪ੍ਰਦੇਸ਼ ਦੀ ਇਹ ਲੜਕੀ 16 ਸਾਲਾਂ ਬਾਅਦ ਅੱਜ ਆਪਣੇ ਘਰ ਚੱਲੀ ਹੈ, ਆਪਣੇ ਪਰਿਵਾਰ 'ਚ ਚੱਲੀ ਆ। ਇਹ ਚਮਤਕਾਰ ਤੋਂ ਘੱਟ ਨਹੀਂ ਇਹ ਗੱਲ ਵੀ ਗੂੰਗੀ ਬੋਲੀ ਜਿਹੜੀ ਸੁਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਉਹਦਾ ਘਰ ਲੱਭ ਗਿਆ। ਤੇ ਇਹ ਉਹਦੀ ਕਿਰਪਾ, ਉਹ ਭਗਵਾਨ ਦੀ ਮਿਹਰ ਆ ਜਿਸ ਸਦਕਾ ਜੇ ਧੀ ਰਾਣੀ ਆਪਣੇ ਘਰ ਚੱਲੀ ਆ ਵਾਪਸ। Waheguru ਜੀ ਕਾ ਖਾਲਸਾ, waheguru ਜੀ। ਬਹੁਤ ਸੋਹਣਾ।